ਅੱਜ ਸਾਡੀ ਟੀਮ ਪਹੁੰਚ ਚੁੱਕੀ ਆ ਪਿੰਡ ਜੀਵਨਵਾਲ ਦੇ ਵਿੱਚ ਜਿੱਥੇ ਕੀ ਮਹਾਮਾਈ ਜੀ ਦਾ ਜਾਗਰਣ ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮਹਾਮਾਈ ਦਾ ਜਾਗਰਣ ਦੀਆਂ ਫੁੱਲ ਤਿਆਰੀਆਂ ਚੱਲ ਰਹੀਆਂ ਨੇ ਉਹ ਚਾਰ ਤੋਂ ਪੰਜ ਪਿੰਡਾਂ ਦੀ ਸੰਗਤਾਂ ਪਹੁੰਚ ਚੁੱਕੀਆਂ ਨੇ ਮਹਾਮਾਈ ਦਾ ਜਾਗਰਣ ਵੇਖਣ ਵਾਸਤੇ ਔਰ ਮਾਸਟਰ ਸਲੀਮ ਜੀ ਵੀ ਪਹੁੰਚ ਚੁੱਕੇ ਆ ਤੁਹਾਨੂੰ ਭੇਟਾ ਸੁਣਾਣੇ ਆ ਮਾਸਟਰ ਸਲੀਮ ਜੀ ਦੀਆਂ ਆਓ ਚੱਲਦੇ ਆ ਪੰਡਾਲ ਦੇ ਅੰਦਰ ini aku lagi di komplek komplek lah kan <tangan> kan

ਆਈਵਾ ਇਹ ਮਗਾ ਜੀ ਦਿਨ ਮਾ ਜੋ ਹੈਲੋ ਇਸ ਨਾਲ ਨਾਲ ਸਤਿ ਸ਼੍ਰੀ ਅਕਾਲ ਜੀ ਔਰ ਗਾਣੇ ਵੀ ਸੁਪਰ ਹੈ ਫਿਰ ਪੀਟਾਂ ਗਾਉਣ ਲੱਗ ਪੈਂਦਾ ਹੈ ਪੀਟਾਂ ਗਾਉਂਦੇ-ਗਾਉਂਦੇ ਬਾਲੀਵੁੱਡ ਨੂੰ ਗਿਆ ਸੀ ਕਿਉਂਕਿ ਮਾਤਾ ਰਾਣੀ ਨੇ ਪਹੁੰਚਾਇਆ ਉੱਥੇ ਪਰ ਜਿੰਨਾ ਸਵਾਦ ਪੀਟਾਂ ਦਾ ਆ ਕੇ ਆਉਂਦਾ ਨਾ ਉਹ ਨਾਲ ਹੋਰ ਕੋਈ ਚੀਜ਼ ਦਾ ਕੀ ਨਹੀਂ ਹੁੰਦਾ ਬੜਾ ਮਜ਼ਾ ਆਉਂਦਾ ਬੜਾ ਅੱਛਾ ਲੱਗਦਾ ਹੈ ਕਿਉਂਕਿ ਬੰਦਾ ਆਪਣੇ ਰੂਹ ਦੀ ਗੱਲ ਕਰ ਲੈਂਦਾ ਗਾਣਾ ਵੀ ਗਾ ਲੈਂਦਾ ਥੋੜਾ ਜਿਹਾ ਤੇ ਮੇਰਾ ਕਰਦੀ ਰਵੇ ਝੋਲੀਆਂ ਭਰਦੀ ਰਵੇ ਤੇ ਕਰਦੇ ਆ ਸ਼ਰੂਰ ਸਵਾਜ ਜਿੱਦਾਂ ਤੁਹਾਡਾ ਹੁਕਮ ਉਹਦਾ ਉਦਾਂ ਪਤਾ ਭਾਜੀ ਇੱਧਰ ਬੈਠ ਸ਼੍ਰੀ ਗਣਪਤੀ ਮਹਾਰਾ म <laughs> ਬੋਲੀ ਪੁੱਤਰ ਗਣੇਸ਼ ਪੰਜ ਦੇਵ ਲક્ષા ਕਰੇ ਸ਼੍ਰੀ ਬ੍ਰਹਮਾ ਵਿਸ਼ਨੂ ਮਹੇ

Let's <laughs> ਚਤਲਾ 플레이ਰ ਨੇ ਇਹਨਾਂ ਨਾਲ ਹੀ ਪਿੰਡ ਹੈ ਖਰੀ ਜ਼ੋਰ ਨਾਲ ਆਟਿਆ ਪ੍ਰਿੰਸ ਰਾਜਾ ਲਈ Pankaj Vira ਇਹਨਾਂ ਦਾ ਬ੍ਰਦਰ ਹੈ का अच्छा होना बड़ा जरूरी है ये तो डे एमएलए के बड़े अच्छे तोड़े इलाके के बड़े अच्छे एमएलए हैं बाकी थोड़ा ध्यान हो जाए फोटो सर बहुत बहुत मोस्ट वेलकम एक बारी जोरदार ताड़ियां बाजी वास्ते थैंक यू सर थैंक्स फॉर कमिंग मिलो रखले <laughs> ਚੁਵਿੰਦਾ ਤੇ ਬੇੜਦਗਿਨਾ ਚੁਵਿੰਦਾ ਜੋਈਂਦਾ ਦੇਵੀ ਦਾ ਮੰਦਰ ਵੀ ਆਫ ਹੈ ਮਾਤਾ ਰਾਣੀ ਦਾ ਬਿਲਕੁਲ ਨਾਲ ਹੀ ਆ ਤੁਹਾਡੇ ਸਾਡੇ ਨਾਲ ਸਾਊਂਡ ਤੇ ਸਾਥ ਦਿੰਦੇ ਨੇ ਪੱਕੀ ਸਾਊਂਡ ਰਾਜਨਪਾਦੀ ਇੱਕ ਵਾਰੀ ਰਾਜਨਪਾਦੀ ਵਾਸਤੇ ਵੀ ਦੋ ਵਾਰ ਤਾੜੀਆਂ ਮਾਰੋ ਤੁਹਾਡੇ ਇਲਾਕੇ ਚ ਉੱਠ ਕੇ ਬੜੇ ਵੱਡੇ ਵੱਡੇ ਸੰਗਾਰਾਂ ਨਾਲ ਅਰਜੀਤ ਸਿੰਘ ਵੱਡੇ ਵੱਡੇ ਜਿਹੜੇ ਲੋਕ ਨੇ ਉਹਨਾਂ ਦਾ ਸਾਊਂਡ ਪਲੇ ਕਰਦੇ ਨੇ ਭਾਜੀ ਨਾ ਬੜਾ ਸ਼ੁਕਰਗੁਜ਼ਾਰ ਹਾਂ ਥੈਂਕ ਯੂ ਰਾਜਨਪਾਦੀ ਮੈਂ ਉਹਨਾਂ ਕਲੇਸੇ ਵਾਂਗੂ ਤੁਹਾਨੂੰ ਕੰਮੇ ਚੱਲਣਾ ਵਾਸਤੇ कभी ही नहीं आज तक कभी बनाया ही नहीं क्योंकि दरबार को तो खाली मुड़ गया होगा चाहे वो गुरुद्वारा साहब है चाहे वो मंदिर है चाहे वो मस्जिद है चाहे वो गिरजा है रब के घर चो कभी भी कोई खाली नहीं हो मुड़ता वो झोड़ी पर के भेज रहे हैं हाँ ये जरूर है मिलता शरदा के अनुसार ਉਹ ਜੇ ਤਾਂ ਜਾਂਦੇ ਉਹ ਹੀ ਕਰ ਜਾਂਦੇ ਬਾਂਦੀ ਮੇਰਾ ਮਨ ਨਾ ਤੋੜੀ ਹਮ ਤੇ ਮੇਰਾ ਮਨ ਨਾ ਤੋੜੀ